ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜੀ, ਤੁਹਾਨੂੰ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਤੇ ਆਪਣੇ ਵਿੱਚੋਂ ਹੀ ਸੀ ਵੀਰ ਔਰ ਟਰੱਕਿੰਗ ਇੰਡਸਟਰੀ ਨਾਲ ਕਾਫੀ ਅਪਡੇਟ ਉਹ ਵੀ ਸਾਂਝੀ ਕਰਦੇ ਰਹਿੰਦੇ ਹੁੰਦੇ ਸੀਗੇ। ਸੋ ਕੱਲ ਜਿਹੜੀ ਹੈ ਜੀ ਬੜੀ ਦੁਖਦਾਈ ਖਬਰ ਜਿਹੜੀ ਹੈ ਉਹਨਾਂ ਦੀ ਪਤਾ ਲੱਗੀ ਜੀ।
ਹਾਂ ਬਿਲਕੁਲ ਭਿੰਦਰ ਜੀ, ਸੋ ਕੱਲ ਸ਼ਾਮੀ ਜਦੋਂ ਇਸ ਖਬਰ ਬਾਰੇ ਇਹ ਪਤਾ ਚੱਲਿਆ ਤੇ ਮਨ ਨੂੰ ਯਕੀਨ ਨਹੀਂ ਹੋਇਆ ਕਿ ਇਹ ਇੰਨੀ ਘੱਟ ਉਮਰ ਦੇ ਵਿੱਚ ਹਜੇ ਲੱਗਦਾ ਹੀ ਨਹੀਂ ਸੀਗਾ ਬਿਲਕੁਲ ਉਹਨਾਂ ਦੇ ਚਿਹਰੇ ਦੇ ਉੱਪਰ ਜੋ ਜਲਾਲ ਹੁੰਦਾ ਸੀਗਾ, ਹਮੇਸ਼ਾ ਖੁਸ਼ ਰਹਿਣਾ ਤੇ ਮਿਲਣ ਵਰਤਣ ਵਾਲੇ ਇੱਕ ਚੰਗੇ ਇਨਸਾਨ ਸਨ।
ਜੀ। ਜੀ।
ਸੋ ਯਕੀਨ ਹੀ ਨਹੀਂ ਹੋ ਰਿਹਾ ਸੀਗਾ ਵੀ ਇੰਨੀ ਘੱਟ ਉਮਰ ਦੇ ਵਿੱਚ ਉਹ ਸਾਡਾ ਸਾਥ ਛੱਡ ਕੇ ਇਸ ਤਰੀਕੇ ਨਾਲ ਜਾ ਸਕਦੇ ਸੀ।
ਜੀ।
ਸੋ ਮੇਰੇ ਬਹੁਤ ਚੰਗੇ ਦੋਸਤ ਸੀਗੇ, ਜਦੋਂ ਵੀ ਮਿਲਦੇ ਸੀਗੇ ਹਮੇਸ਼ਾ ਹੀ ਉਹਨਾਂ ਦੇ ਚਿਹਰੇ ਤੇ ਖੁਸ਼ੀ, ਹਮੇਸ਼ਾ ਹੀ ਉਹਨਾਂ ਨੇ ਮੋਟੀਵੇਟਿਡ ਗੱਲਾਂ ਕੀਤੀਆਂ, ਅੱਗੇ ਵਧਣ ਦੀਆਂ ਗੱਲਾਂ ਕੀਤੀਆਂ ਤੇ ਬੜਾ ਦੁੱਖ ਹੋਇਆ ਉਹਨਾਂ ਦੇ ਜਾਣ ਦਾ।
ਜੀ। ਜੀ।
ਤੇ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਨੂੰ ਯਾਰ ਦੋਸਤ, ਉਹਨਾਂ ਨੂੰ ਚਾਹਣ ਵਾਲੇ ਸਾਰਿਆਂ ਦੇ ਨਾਲ ਇਹ ਮੇਰੀ ਦਿਲੋਂ ਹਮਦਰਦੀ ਹੈ ਤੇ ਉਮੀਦ ਕਰਦਾ ਕਿ ਉਹ ਅਕਾਲ ਪੁਰਖ ਭਾਣਾ ਮੰਨਣ ਦਾ ਬਖਸ਼ ਜਿਹੜਾ ਬਲ ਹੈ ਉਹ ਸਭ ਨੂੰ ਬਖਸ਼ੇ।
ਜੀ ਜੀ। ਬਲ ਬਲ ਜੀ। ਜੀ ਜੀ ਪ੍ਰਧਾਨ ਸਾਹਿਬ, ਲਓ ਹੁਣ ਥੋੜ੍ਹੀ ਜਿਹੀ ਦੁਨਿਆਵੀ ਗੱਲਾਂ ਕਰ ਲੈਂਦੇ ਹਾਂ ਜੀ, ਕਿਉਂਕਿ ਮਨੁੱਖ ਹੈ ਉਹ ਫਿਰ ਇਸੇ ਜੋ ਜੋ ਮਹਾਰਾਜ ਨੇ ਜੋ ਰਚਿਆ ਉਹਦੇ ਵਿੱਚ ਹੀ ਰਹਿਣਾ ਪੈਂਦਾ ਉਹਨੂੰ ਸਾਰਾ ਕੁਝ। ਤੇ ਖਬਰਾਂ ਸਿਲਸਿਲਾ ਸ਼ੁਰੂ ਕਰਦੇ ਹਾਂ। ਕਾਫੀ ਟਾਈਮ ਤੋਂ ਬਹੁਤ ਸਾਰੀਆਂ ਕੰਪਨੀਜ਼ ਨੂੰ ਲੈ ਕੇ ਅਫਵਾਹਾਂ ਕੈਨੇਡਾ ਤੋਂ ਚੱਲ ਰਹੀਆਂ ਨੇ ਟੈਰਿਫ ਨੂੰ ਲੈ ਕੇ, ਖਾਸ ਕਰਕੇ ਆਟੋ ਇੰਡਸਟਰੀ ਦੇ ਨਾਲ। ਸੋ ਹੁਣ ਜਾਪਾਨ ਦੀ ਹੈ ਜੀ ਆਟੋਮੋਟਿਵ ਕੰਪਨੀ ਹੈ ਜਿਹੜੀ ਹੌਂਡਾ। ਸੋ ਹੌਂਡਾ ਕੰਪਨੀ ਕੈਨੇਡਾ ਕਹਿੰਦੇ ਜੀ ਛੱਡ ਕੇ ਨਹੀਂ ਜਾ ਰਹੀ ਹੈਗੀ। ਸੋ ਅਨੀਤਾ ਆਨੰਦ ਉਹਨਾਂ ਨੇ ਇਹ ਪੁਸ਼ਟੀ ਕੀਤੀ ਹੈ।
ਜੀ। ਜੇਕਰ ਟੈਰਿਫ ਦੀ ਗੱਲ ਕਰੀਏ, ਟੈਰਿਫ ਵਾਰ ਨੇ ਇਹ ਦੁਨੀਆ ਭਰ ਦੀਆਂ ਆਰਥਿਕਤਾ ਨੂੰ ਹਿਲਾਇਆ ਆ, ਇਹਦਾ ਪ੍ਰਭਾਵ ਦੁਨੀਆ ਭਰ ਦੀਆਂ ਆਰਥਿਕਤਾ ਦੇ ਉੱਪਰ ਪੈ ਰਿਹਾ। ਸੋ ਕੈਨੇਡਾ ਵੀ ਇਸ ਪ੍ਰਭਾਵ ਤੋਂ ਵਾਂਝਾ ਨਹੀਂ ਹੈ। ਸੋ ਕੈਨੇਡਾ ਦੇ ਵਿੱਚ ਵੀ ਜੋ ਟੈਰਿਫ ਵਾਰ ਡੋਨਾਲਡ ਟਰੰਪ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਸੋ ਇਸ ਦੇ ਪ੍ਰਭਾਵ ਦੇਖਣ ਨੂੰ ਮਿਲ ਰਹੇ ਨੇ। ਖਾਸ ਤੌਰ ਤੇ ਜੇਕਰ ਅਸੀਂ ਇਹ ਟਰੱਕਿੰਗ ਇੰਡਸਟਰੀ ਦੀ ਵੀ ਗੱਲ ਕਰੀਏ, ਖਾਸ ਤੌਰ ਤੇ ਜੀਟੀਏ ਦੀ ਟਰੱਕਿੰਗ ਇੰਡਸਟਰੀ ਦੀ ਗੱਲ ਕਰੀਏ, ਸੋ ਕੰਮਕਾਜ ਦੇ ਵਿੱਚ ਫਰਕ ਦੇਖਣ ਨੂੰ ਮਿਲ ਰਿਹਾ ਆ।
ਜੀ।
ਤੇ ਜਿਸ ਢੰਗ ਨਾਲ ਪਹਿਲਾਂ ਅਸੀਂ ਇੰਗਰਸੋਲ ਦੇ ਵਿੱਚ ਦੇਖਿਆ ਕਿ ਜੀਐਮ ਦਾ ਪਲਾਂਟ ਟੈਂਪਰੇਰੀ ਤੌਰ ਤੇ ਸ਼ੱਟ ਡਾਊਨ ਦੀਆਂ ਗੱਲਾਂ ਸਾਹਮਣੇ ਆਈਆਂ, ਇਹ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੇ ਆਫ ਦੀ ਵੀ ਗੱਲ ਚੱਲੀ, ਭਾਵੇਂ ਕਿ ਸਪਸ਼ਟੀਕਰਨ ਇਹੀ ਦਿੱਤਾ ਗਿਆ ਕਿ ਡਿਮਾਂਡ ਐਂਡ ਸਪਲਾਈ ਦਾ ਫਰਕ ਹੈ, ਸੋ ਟੈਰਿਫ ਦਾ ਇਤਨਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਇਹ ਡਾਇਰੈਕਟਲੀ ਇਨਡਾਇਰੈਕਟਲੀ ਇਹ ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਜੁੜੀਆਂ ਹੁੰਦੀਆਂ ਨੇ। ਸੋ ਓਵਰਆਲ ਕੰਮ ਦੇ ਉੱਪਰ ਫਰਕ ਪੈ ਰਿਹਾ। ਤੇ ਕੱਲ ਇਹ ਜਿਸ ਢੰਗ ਨਾਲ ਹੌਂਡਾ ਦੀ ਗੱਲ ਚੱਲੀ ਕਿ ਹੌਂਡਾ ਦਾ ਲਿਸਟਨ ਅੰਟਾਰੀਓ ਦੇ ਵਿੱਚ ਬਹੁਤ ਵੱਡਾ ਪਲਾਂਟ ਹੈ, ਸੋ ਕੈਨੇਡਾ ਦੇ ਵਿੱਚ ਹੌਂਡਾ ਨੇ ਵੱਡੇ ਪੱਧਰ ਤੇ ਇਨਵੈਸਟਮੈਂਟ ਕੀਤੀ ਹੋਈ ਹੈ। ਸੋ ਇਸ ਤਰੀਕੇ ਦੀਆਂ ਖਬਰਾਂ ਮੀਡੀਆ ਦੇ ਵਿੱਚ ਆ ਰਹੀਆਂ ਸੀਆਂ ਕਿ ਡੋਨਾਲਡ ਟਰੰਪ ਸਾਹਿਬ ਦੇ ਟੈਰਿਫਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੌਰਾਨ ਹੌਂਡਾ ਆਪਣਾ ਪ੍ਰੋਡਕਸ਼ਨ ਹੈ, ਜੋ ਉਹਨਾਂ ਦੀ ਪ੍ਰੋਡਕਸ਼ਨ ਕਪੈਸਿਟੀ ਹੈ, ਉਸ ਨੂੰ ਅਮਰੀਕਾ ਦੇ ਵਿੱਚ ਤਬਦੀਲ ਕਰ ਸਕਦਾ। ਸੋ ਅਗਰ ਇਸ ਢੰਗ ਦੇ ਨਾਲ ਇਹ ਹੁੰਦਾ ਤੇ ਇਹਦਾ ਇਹ ਵੱਡਾ ਨੁਕਸਾਨ ਅੰਟਾਰੀਓ ਨੂੰ ਤੇ ਸਾਰੇ ਕੈਨੇਡਾ ਨੂੰ ਹੋਣਾ ਸੀ। ਅੰਟਾਰੀਓ ਦੇ ਵਿੱਚ ਖਾਸ ਤੌਰ ਤੇ ਇਹ ਵੱਡੇ ਪੱਧਰ ਤੇ ਜੌਬਸ ਵੀ ਜਾਣ ਦਾ ਖਤਰਾ ਆ। ਇਹਦੇ ਨਾਲ ਟਰੱਕਿੰਗ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਸੋ ਇਹਦੇ ਵਿੱਚ ਇਹ ਵੀ ਹੈ ਕਿ ਪਿਛਲੇ ਸਾਲ ਅਪ੍ਰੈਲ ਵੀਹ ਸੌ ਚੌਵੀ ਦੇ ਵਿੱਚ ਇਹ ਇਲੈਕਟ੍ਰੋਨਿਕ ਕਾਰਾਂ ਲਈ ਪੰਦਰਾਂ ਬਿਲੀਅਨ ਡਾਲਰ ਦੀ ਸਬਸਿਡੀ ਅੰਟਾਰੀਓ ਤੇ ਫੈਡਰਲ ਸਰਕਾਰ ਵੱਲੋਂ ਹੌਂਡਾ ਨੂੰ ਦਿੱਤੀ ਗਈ ਸੀ। ਪਰ ਇਹਦੇ ਵਿੱਚ ਜਦੋਂ ਫਿਰ ਇਸ ਤਰੀਕੇ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਤੇ ਇਹਦੇ ਨਾਲ ਇਹ ਬੇਚੈਨੀ ਕੈਨੇਡਾ ਦੇ ਵਿੱਚ ਵਧਣ ਲੱਗੀ ਹੈ। ਤੇ ਇਹਦੇ ਨਾਲ ਫੈਡਰਲ ਸਰਕਾਰ ਦੀ ਗੱਲ ਕਰੀਏ ਤੇ ਅਨੀਤਾ ਆਨੰਦ ਵੱਲੋਂ ਕੱਲ ਇਹ ਸਪਸ਼ਟੀਕਰਨ ਦਿੱਤਾ ਗਿਆ ਆ। ਸੋ ਅਨੀਤਾ ਆਨੰਦ ਨੇ ਕਿਹਾ ਕਿ ਮੈਂ ਹੌਂਡਾ ਦੇ ਜਿਹੜੇ ਵੱਡੇ ਅਫੀਸ਼ੀਅਲਸ ਨੇ ਉਹਨਾਂ ਦੇ ਨਾਲ ਗੱਲ ਕੀਤੀ ਹੈ। ਕਹਿੰਦੇ ਵੀ ਇਹ ਖਬਰਾਂ ਬਿਲਕੁਲ ਬੇਬੁਨਿਆਦ ਨੇ, ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਕਹਿੰਦੇ ਵੀ ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਆ ਕਿ ਉਹ ਕਦੀ ਵੀ ਆਉਣ ਵਾਲੇ ਸਮੇਂ ਦੌਰਾਨ ਇਸ ਤਰੀਕੇ ਦਾ ਸਟੈਪ ਨਹੀਂ ਚੁੱਕਣਗੇ। ਤੇ ਨਾਲ ਅੰਟਾਰੀਓ ਦੇ ਪ੍ਰੀਮੀਅਰ ਜੋ ਡਗ ਫੋਰਡ ਸਾਹਿਬ ਨੇ, ਸੋ ਉਹਨਾਂ ਨੇ ਵੀ ਕੱਲ ਕਲੀਅਰ ਕੀਤਾ, ਕਹਿੰਦੇ ਵੀ ਇਹ ਗੱਲਾਂ ਦੇ ਵਿੱਚ ਦਮ ਨਹੀਂ ਹੈ, ਸੱਚਾਈ ਨਹੀਂ ਹੈ। ਸੋ ਕਹਿੰਦੇ ਵੀ ਹੌਂਡਾ ਕਿਤੇ ਜਾਣ ਵਾਲੀ ਨਹੀਂ ਹੈ। ਸੋ ਅਲਿਸਟਨ ਅੰਟਾਰੀਓ ਜਾਂ ਹੋਰ ਜਿੱਥੇ ਵੀ ਇਹਨਾਂ ਦਾ ਕੰਮ ਕੈਨੇਡਾ 'ਚ ਚੱਲ ਰਿਹਾ, ਸੋ ਇਸ ਤਰੀਕੇ ਨਾਲ ਚੱਲਦਾ ਰਹੇਗਾ। ਸਗੋਂ ਆਉਣ ਵਾਲੇ ਸਮੇਂ ਦੌਰਾਨ ਹੋਰ ਜਿਹੜਾ ਵਿਸਤਾਰ ਹੈ ਉਹ ਕੈਨੇਡਾ ਦੇ ਵਿੱਚ ਹੋਵੇਗਾ। ਸੋ ਇਸ ਤਰੀਕੇ ਦੀਆਂ ਇਹ ਖਬਰਾਂ ਦਾ ਕੱਲ ਬਾਜ਼ਾਰ ਗਰਮ ਰਿਹਾ। ਸਪਸ਼ਟੀਕਰਨ ਫੈਡਰਲ ਤੇ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਆਏ ਨੇ। ਇਹ ਦੂਜੇ ਪਾਸੇ ਵਾਈਟ ਹਾਊਸ ਵੱਲੋਂ ਇੱਕ ਵਾਰ ਫਿਰ ਕਨਫਰਮ ਕੀਤਾ ਗਿਆ, ਉਹ ਕਹਿੰਦੇ ਕਿ ਡੋਨਾਲਡ ਟਰੰਪ ਸਾਹਿਬ ਜੋ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣਾ ਚਾਹੁੰਦੇ ਨੇ, ਉਹ ਕਹਿੰਦੇ ਇੱਦਾਂ ਨਹੀਂ ਆ ਕਿ ਉਹ ਸੁਪਨਾ ਜਾਂ ਉਹ ਗੱਲ ਉਹਨਾਂ ਨੇ ਛੱਡ ਦਿੱਤੀ ਹੈ। ਭਾਵੇਂ ਕਿ ਮਾਰਕ ਕਾਰਨੀ ਸਾਹਿਬ ਨਾਲ ਜਦੋਂ ਉਹਨਾਂ ਦੀ ਗੱਲ ਹੋਈ ਸੀ, ਉਸ ਤੋਂ ਬਾਅਦ ਉਹਨਾਂ ਨੇ ਇਸ ਤਰੀਕੇ ਦੀ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈ, ਪਰ ਵਾਈਟ ਹਾਊਸ ਵੱਲੋਂ ਕਨਫਰਮ ਕੀਤਾ ਗਿਆ, ਕਹਿੰਦੇ ਹਾਲੇ ਵੀ ਡੋਨਾਲਡ ਟਰੰਪ ਸਾਹਿਬ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਬਾਰੇ ਸੋਚ ਰਹੇ ਨੇ ਤੇ ਉਹ ਆਪਣੇ ਵਿਚਾਰਾਂ ਦੇ ਉੱਪਰ ਡਟੇ ਹੋਏ ਨੇ। ਸੋ ਇਹ ਗੱਲਾਂ ਬਾਤਾਂ ਜੋ ਕੈਨੇਡਾ ਨੂੰ ਪ੍ਰਭਾਵਿਤ ਕਰ ਰਹੀਆਂ ਨੇ, ਕੈਨੇਡਾ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰ ਰਹੀਆਂ ਨੇ, ਉਹ ਸਟਿਲ ਉਸੇ ਢੰਗ ਨਾਲ ਚੱਲਦੀਆਂ ਹੋਈਆਂ ਪ੍ਰਤੀਤ ਹੋ ਰਹੀਆਂ ਜੀ।
ਜੀ ਪਤਿਆਣਾ ਸਾਹਿਬ, ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਤਾਂ ਚੰਗਾ ਤਾਂ ਇਹੀ ਹੋ ਗਿਆ ਪਤਿਆਣਾ ਸਾਹਿਬ, ਜੇ ਸੋਚਿਆ ਜਾਵੇ ਜੇ ਇਸ ਟੈਰਿਫ ਵਾਰ ਨੇ ਸਿਖਾਇਆ ਬੜਾ ਕੁਝ ਹੈਗਾ ਜੀ ਇੱਥੇ। ਸਿਖਾਉਣ ਦੇ ਭਾਵ ਦੇ ਵਿੱਚ ਵੀ ਆਪਣੇ ਪੈਰੀਂ ਆਪ ਔਰ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਲਈ ਖੁਦ ਨਿਰਭਰ ਹੋਣਾ ਪੈਣਾ ਹੈ ਕੈਨੇਡਾ ਨੂੰ, ਔਰ ਨਹੀਂ ਤਾਂ ਕਦੇ ਕਿਸੇ ਪਾਸਿਓਂ ਅੱਜ ਮੰਨ ਲਓ ਯੂਰਪ ਵੱਲ ਨੂੰ ਜਾ ਰਹੇ ਹੋ, ਉਧਰੋਂ ਕੱਲ੍ਹ ਨੂੰ ਉਹਨਾਂ ਨੇ ਡਰਾਤਾ, ਫਿਰ ਪਤਾ ਨਹੀਂ ਏਸ਼ੀਆ ਵੱਲ ਨੂੰ ਜਾਣਗੇ। ਜੇ ਹੋ ਸਕੇ ਤਾਂ, ਕਿਉਂਕਿ ਇੱਥੇ ਪੜ੍ਹੇ ਲਿਖੇ ਲੋਕਾਂ ਦੀ ਕਮੀ ਨਹੀਂ ਹੈਗੀ, ਟੈਕਨੋਲੋਜੀ ਦੀ ਕੋਈ ਕਮੀ ਨਹੀਂ, ਲੈਂਡ ਦੀ ਕਮੀ ਨਹੀਂ ਹੈਗੀ, ਕੋਈ ਪੈਸੇ ਦੀ ਕਮੀ ਨਹੀਂ ਹੈਗੀ। ਘੱਟੋ ਘੱਟ ਰਿਸਰਚ ਸੈਂਟਰ ਖੋਲ੍ਹੇ ਜਾਣ ਇੱਥੇ। ਜੇ ਜੇ ਆਟੋ ਇੰਡਸਟਰੀ ਦੇ ਵਿੱਚ ਸਭ ਤੋਂ ਵੱਡੀ ਹੱਬ ਇੱਥੇ ਮੰਨਿਆ ਜਾਂਦਾ, ਤਾਂ ਕਿਉਂ ਨਹੀਂ ਇੱਥੇ ਦੇ ਮੇਡ ਇਨ ਕੈਨੇਡਾ ਜਾਂ ਇੱਥੇ ਦੀ ਆਟੋਮੋਬਾਈਲ ਇੰਡਸਟਰੀ ਦੇ ਵਿੱਚ ਕੈਨੇਡਾ ਖੁਦ ਜ਼ਿਆਦਾ ਐਂਟਰ ਹੋ ਜਾਵੇ ਅਤੇ ਆਪਣੇ ਬ੍ਰਾਂਡ ਆਪ ਖੁਦ ਬਣਾਵੇ? ਤੇ ਇਹ ਚੀਜ਼ਾਂ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ ਪ੍ਰਧਾਨ ਸਾਹਿਬ, ਨਹੀਂ ਤਾਂ ਫਿਰ ਬਾਹਰਲਿਆਂ ਦੇ ਉੱਤੇ ਇਸੇ ਤਰ੍ਹਾਂ ਨਿਰਭਰ ਆਪਾਂ ਹੁੰਦੇ ਰਹਾਂਗੇ। ਸੋ ਅਗਲੀ ਖਬਰ ਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਹੈ, ਕਿਉਂਕਿ ਇਲੈਕਸ਼ਨ ਦਾ ਟਾਈਮ ਵੀ ਆ, ਸਾਰਾ ਕੁਝ ਬਿਆਨਬਾਜ਼ੀਆਂ ਚੱਲੀ ਜਾਂਦੀਆਂ ਨੇ, ਤੇ ਪੋਲੀਵਰ ਉਹਨਾਂ ਨੇ ਬਜ਼ੁਰਗਾਂ ਨੂੰ ਨਿਸ਼ਾਨੇ ਬਣਾਉਣ ਵਾਲੇ ਘੁਟਾਲੇਬਾਜ਼ਾਂ ਤੇ ਕਾਰਵਾਈ ਕਰਨ ਦਾ ਤਹੱਈਆ ਪ੍ਰਗਟਾਇਆ ਜੀ। ਜੀ
ਦੇਖੋ, ਇੱਕ ਤੇ ਅੱਜ ਮੌਂਟਰੀਅਲ ਦੇ ਵਿੱਚ ਸ਼ਾਮ ਨੂੰ ਫ੍ਰੈਂਚ ਭਾਸ਼ਾ ਦੀ ਡਿਬੇਟ ਹੋਣੀ ਹੈ। ਸੋ ਪਹਿਲਾਂ ਅੱਠ ਵਜੇ ਦਾ ਸਮਾਂ ਸੀ, ਹੁਣ ਸਮਾਂ ਕਹਿੰਦੇ ਵੀ ਬਦਲ ਕੇ ਛੇ ਵਜੇ ਦਾ ਕਰ ਦਿੱਤਾ ਗਿਆ। ਤੇ ਹਾਕੀ ਦੇ ਮੈਚ ਦੇ ਨਾਲ ਇਹ ਡਿਬੇਟ ਭਿੜ ਰਹੀ ਸੀ, ਸੋ ਦਰਸ਼ਕ ਡਿਵਾਈਡ ਨਾ ਹੋ ਜਾਣ, ਸੋ ਇਸ ਕਰਕੇ ਫੈਸਲਾ ਲਿਆ ਕਿ ਚੰਗੀ ਗੱਲ ਹੈ ਕਿ ਵੱਧ ਤੋਂ ਵੱਧ ਲੋਕ ਇਸ ਡਿਬੇਟ ਨੂੰ ਦੇਖ ਸਕਣ, ਸੁਣ ਸਕਣ। ਸੋ ਉਹਦੇ ਵਿੱਚ ਅੱਜ ਬਹੁਤ ਕੁਝ ਹੋਵੇਗਾ ਕਿ ਲੀਡਰਸ ਆਪਣੇ ਪੱਧਰ ਤੇ ਦਾਅਵੇ ਕਰਨਗੇ, ਆਪਣੇ ਗੱਲਾਂ ਬਾਤਾਂ ਲੋਕਾਂ ਅੱਗੇ ਰੱਖਣਗੇ। ਸੋ ਇਹਦੇ ਨਾਲ ਕੀ ਹੈ ਕਿ ਜੋ ਵੱਖ-ਵੱਖ ਪੋਲਸ ਆ ਰਹੇ ਨੇ, ਉਹ ਫਿਰ ਆਉਣ ਵਾਲੇ ਦਿਨਾਂ ਦੌਰਾਨ ਪੋਲਸ 'ਚ ਕੀ ਚੇਂਜ ਆਉਂਦੇ ਨੇ, ਪੋਲਸ ਉਸੇ ਢੰਗ ਨਾਲ ਰਹਿੰਦੇ ਨੇ। ਕਿਉਂਕਿ ਜੇ ਅੱਜ ਦੀ ਗੱਲ ਕਰੀਏ ਤੇ ਭਿੰਦਰ ਜੀ, ਨੈਨੋਸ ਵਾਲੇ ਕਹਿ ਰਹੇ ਨੇ ਕਿ ਲਿਬਰਲ ਚੁਤਾਲੀ ਪਰਸੈਂਟ ਜਿੱਤ ਸਕਦੀ ਹੈ ਤੇ ਕੰਜ਼ਰਵੇਟਿਵ ਪਾਰਟੀ ਨੂੰ ਕਹਿੰਦੇ ਨੇ ਵੀ ਉਨਤਾਲੀ ਪਰਸੈਂਟ ਸਮਰਥਨ ਮਿਲ ਰਿਹਾ। ਤੇ ਜੇਕਰ ਇਨੋਵੇਟਿਵ ਪੋਲ ਦੀ ਗੱਲ ਕਰੀਏ, ਉਹ ਲਿਬਰਲ ਚਾਲੀ ਦੱਸਦੇ ਨੇ, ਕੰਜ਼ਰਵੇਟਿਵ ਪੈਂਤੀ ਦੇ ਉੱਪਰ ਦੱਸ ਰਹੇ ਨੇ। ਮੇਨ ਸਟਰੀਟ ਦੇ ਵਿੱਚ ਪਹਿਲਾਂ ਕੰਜ਼ਰਵੇਟਿਵ ਨੂੰ ਉੱਪਰ ਦੱਸਿਆ ਗਿਆ ਸੀ, ਪਰ ਹੁਣ ਮੇਨ ਸਟਰੀਟ ਵਾਲੇ ਕਹਿ ਰਹੇ ਨੇ ਕਿ ਲਿਬਰਲ ਚੁਤਾਲੀ ਤੇ ਹੈ ਤੇ ਕੰਜ਼ਰਵੇਟਿਵ ਬਤਾਲੀ ਤੇ ਹੈ। ਸੋ ਜੇਕਰ ਸੀਟਾਂ ਨੂੰ ਲੈ ਕੇ ਦੇਖੀਏ ਤਾਂ ਦੋ ਸੌ ਚਾਰ ਸੀਟਾਂ ਜੋ ਵੱਖ-ਵੱਖ ਪੋਲਸ ਦਾ ਜੇਕਰ ਨਿਚੋੜ ਕੱਢਿਆ ਜਾਵੇ ਤੇ ਦੋ ਸੌ ਚਾਰ ਸੀਟਾਂ ਕਹਿੰਦੇ ਲਿਬਰਲ ਜਿੱਤ ਸਕਦੀ ਹੈ, ਕੰਜ਼ਰਵੇਟਿਵ ਕਹਿੰਦੇ ਇੱਕ ਸੌ ਚੌਦਾਂ ਜਿੱਤ ਸਕਦੀ ਹੈ, ਬਲਾਕ ਕਿਊਬਿਕ ਪੰਦਰਾਂ, ਐਨਡੀਪੀ ਨੌਂ ਤੇ ਗ੍ਰੀਨ ਪਾਰਟੀ ਇੱਕ ਹੈ। ਇਹ ਜੋ ਦੂਜੀ ਪਾਰਟੀ ਹੈ ਜਿਹੜੀ ਮੈਕਸ ਬਰਨੇ ਵਾਲੀ, ਉਹ ਆਪਣਾ ਖਾਤਾ ਨਹੀਂ ਖੋਲ ਸਕਦੀ। ਤੇ ਇਹ ਪੋਲਸ ਤਾਂ ਇਹ ਹੁਣ ਤੱਕ ਦੇ ਆ, ਅੱਜ ਡਿਬੇਟ ਤੋਂ ਬਾਅਦ ਫਿਰ ਹਾਲਾਤ ਕਿਸ ਪਾਸੇ ਨੂੰ ਹੁੰਦੇ ਨੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ। ਸੋ ਇਹਦੇ ਵਿੱਚ ਜੋ ਵਾਅਦਿਆਂ ਦੀ ਗੱਲ ਹੈ, ਵਾਅਦੇ ਵੀ ਚੱਲ ਰਹੇ ਨੇ। ਪੀਅਰ ਪੋਲੀਅਰ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੇ ਕੈਨੇਡਾ ਦੇ ਬਜ਼ੁਰਗ ਨੇ, ਜਿਨ੍ਹਾਂ ਨੂੰ ਵੱਖ-ਵੱਖ ਢੰਗ ਰਾਹੀਂ ਸਕੈਮਾਂ ਦੇ ਰਾਹੀਂ ਉਹਨਾਂ ਨੂੰ ਜੋ ਉਹਨਾਂ ਦਾ ਇਹ ਸਾਰੀ ਉਮਰ ਦਾ ਜਿਹੜਾ ਉਹਨਾਂ ਨੇ ਜੋੜਿਆ ਹੋਇਆ ਡਾਲਰ ਹੁੰਦਾ, ਸੋ ਉਹ ਲੁੱਟਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਸੋ ਇਸ ਤਰੀਕੇ ਦੇ ਕਹਿੰਦੇ ਜਿਹੜੇ ਡਿਜੀਟਲ ਘੁਟਾਲੇਬਾਜ਼ ਨੇ, ਸੋ ਉਹਨਾਂ ਨੂੰ ਕੰਜ਼ਰਵੇਟਿਵ ਪਾਰਟੀ ਕਹਿੰਦੇ ਨੱਥ ਪਾਵੇਗੀ। ਸੋ ਇਹਦੇ ਵਿੱਚ ਕਹਿੰਦੇ ਕਿ ਜੋ ਵੱਖ-ਵੱਖ ਵਿੱਤੀ ਸੰਸਥਾਵਾਂ ਨੇ, ਇਹ ਫੋਨ ਕੰਪਨੀਆਂ ਨੇ, ਜਿੱਦਾਂ ਬੈਂਕਾਂ 'ਚ ਤੁਹਾਡੇ ਅਕਾਊਂਟ ਨੇ, ਤੁਹਾਡੇ ਤੁਸੀਂ ਵੱਖ-ਵੱਖ ਕੰਪਨੀਆਂ ਦੇ ਫੋਨ ਲਏ ਨੇ, ਸੋ ਕਹਿੰਦੇ ਵੀ ਉਹਨਾਂ ਨੂੰ ਜ਼ਿੰਮੇਵਾਰ ਅਸੀਂ ਬਣਾਵਾਂਗੇ ਵੀ ਉਹ ਵੱਖ-ਵੱਖ ਢੰਗ ਦੀ ਸੁਰੱਖਿਆ ਪ੍ਰਦਾਨ ਕਰਨ, ਜਿਹਦੇ ਨਾਲ ਡਿਜੀਟਲ ਜਿਹੜੇ ਲੁਟੇਰੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਫਰਾਡ ਕਰਨੇ ਮੁਸ਼ਕਲ ਹੋਣ।
ਜੀ
ਸੋ ਕਹਿੰਦੇ ਵੀ ਇਹਦੇ ਵਾਸਤੇ ਵੱਡੇ ਜੁਰਮਾਨੇ ਲਾਏ ਜਾਣਗੇ, ਕ੍ਰਿਮੀਨਲ ਕੋਡ ਦੇ ਵਿੱਚ ਚੇਂਜਸ ਲਿਆਂਦੀਆਂ ਜਾਣਗੀਆਂ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਟਾਪ ਸਕੈਮਿੰਗ ਸੀਨੀਅਰ ਐਕਟ, ਇਸ ਤਰੀਕੇ ਦਾ ਕਹਿੰਦੇ ਕਾਨੂੰਨ ਅਸੀਂ ਲੈ ਕੇ ਆਵਾਂਗੇ, ਕਾਨੂੰਨ ਪਾਸ ਕਰਾਂਗੇ। ਤੇ ਇਹਦੇ ਨਾਲ ਜੋ ਬਜ਼ੁਰਗ ਲੋਕ ਨੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਜੋ ਸਕੈਮ ਰਾਹੀਂ ਇਹ ਇਸ ਤਰੀਕੇ ਦੇ ਨਾਲ ਉਹਨਾਂ ਨਾਲ ਘੁਟਾਲੇਬਾਜ਼ੀ ਹੁੰਦੀ ਹੈ, ਸੋ ਇਹਦੇ ਉੱਪਰ ਕਹਿੰਦੇ ਅਸੀਂ ਰੋਕ ਲਾਵਾਂਗੇ। ਸੋ ਇਹ ਪੀਅਰ ਪੋਲੀਵਰ ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਹੈ। ਸੋ ਅੱਜ ਦੇਖਦੇ ਹਾਂ ਵੀ ਜੋ ਕੁਝ ਵੀ ਡਿਬੇਟ 'ਚ ਹੁੰਦਾ ਆ, ਕਾਰਨੀ ਸਾਹਿਬ ਕੀ ਕਹਿੰਦੇ ਨੇ, ਬਾਕੀ ਲੀਡਰ ਕੀ ਕਹਿੰਦੇ ਨੇ, ਸੋ ਉਹਦੇ ਉੱਪਰ ਵੀ ਚਰਚਾ ਆਉਣ ਵਾਲੇ ਦਿਨਾਂ 'ਚ ਕਰਾਂਗੇ। ਸੋ ਕਾਫੀ ਕੁਛ ਹੈ ਜੀ, ਵਾਅਦੇ ਹੋ ਰਹੇ ਨੇ, ਇਹ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਗੱਲਾਂ ਰੱਖ ਰਹੀਆਂ ਨੇ ਜੀ।
ਜੀ ਜੀ ਜੀ। ਸੋ ਜਿੱਥੇ ਪਾਰਟੀਆਂ ਵਾਅਦੇ ਕਰ ਰਹੀਆਂ ਨੇ, ਜਿਹੜੀ ਚੀਜ਼ ਨੇ ਸਾਹ ਸੁਕਾਏ ਹੋਏ ਨੇ ਕਾਫੀ ਲੰਮੇ ਸਮੇਂ ਤੋਂ, ਚਾਹੇ ਥੋੜ੍ਹਾ ਥੋੜ੍ਹਾ ਕਰਕੇ ਉਹ ਘਟ ਰਿਹਾ ਹੈਗਾ ਜੀ ਉਹ ਇੰਟਰਸਟ ਰੇਟ। ਸੋ ਵਿਆਜ ਦਰਾਂ ਤੇ ਬੈਂਕ ਆਫ ਕੈਨੇਡਾ ਅੱਜ ਫਿਰ ਕੋਈ ਨਾ ਕੋਈ ਫੈਸਲਾ ਆ ਜਾਊਗਾ ਜੀ, ਦੇਖਦੇ ਹਾਂ ਕੀ ਹੈ, ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਜਿਵੇਂ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਮਹਿੰਗਾਈ ਜੋ ਹੈ ਉਹ ਮਾਰਚ ਮਹੀਨੇ ਦੇ ਅੰਕੜੇ ਸਾਹਮਣੇ ਆ ਗਏ ਨੇ। ਮਹਿੰਗਾਈ ਦੋ ਪੁਆਇੰਟ ਤਿੰਨ ਫੀਸਦ ਦੇ ਉੱਪਰ ਦਰਜ ਕੀਤੀ ਗਈ ਹੈ। ਇਹ ਫਰਵਰੀ ਦੇ ਵਿੱਚ ਮਹਿੰਗਾਈ ਦੋ ਪੁਆਇੰਟ ਛੇ ਦੇ ਉੱਪਰ ਸੀ, ਮਾਰਚ ਵਿੱਚ ਘਟ ਕੇ ਦੋ ਪੁਆਇੰਟ ਤਿੰਨ ਦੇ ਉੱਪਰ ਆ ਗਈ ਹੈ। ਸੋ ਇਹਦੇ ਨਾਲ ਇਹ ਜੌਬ ਸੈਕਟਰ ਦੇ ਵਿੱਚ ਜਿਵੇਂ ਇਹ ਅੰਕੜੇ ਆਏ ਸੀ, ਤੇਤੀ ਹਜ਼ਾਰ ਜੌਬਾਂ ਲੋਸਟ ਹੋਈਆਂ, ਤਾਂ ਹੁਣ ਦੇ ਜੇਕਰ ਇਹ ਅਪ੍ਰੈਲ ਮਹੀਨੇ ਦੇ ਵੀ ਹਾਲਾਤ ਦੇਖੀਏ ਤੇ ਕੰਮਕਾਜ ਸਾਰੇ ਪਾਸੇ ਇਹ ਘਟ ਰਿਹਾ ਆ, ਕੰਮਕਾਜ ਦੇ ਵਿੱਚ ਕਮੀ ਆ ਰਹੀ ਹੈ, ਜੌਬ ਓਪਰਚੁਨਿਟੀਜ਼ ਵੀ ਘਟ ਰਹੀਆਂ ਨੇ। ਇਹ ਮਾਰਕੀਟ ਦੇ ਵਿੱਚ ਇਹ ਕਾਫੀ ਹਲਚਲ ਮੱਚੀ ਹੋਈ ਹੈ ਜੋ ਦੁਨੀਆ ਭਰ ਦੇ ਹਾਲਾਤ ਬਣੇ ਹੋਏ ਨੇ। ਭਾਵੇਂ ਕਿ ਇਹ ਟੈਰਿਫ ਵਾਰ ਤੇ ਥੋੜ੍ਹਾ ਜਿਹਾ ਨਰਮ ਰੁਖ ਜੋ ਡੋਨਲਡ ਟਰੰਪ ਸਾਹਿਬ ਨੇ ਅਪਣਾਇਆ ਆ, ਆਟੋ ਸੈਕਟਰ ਦੀ ਵੀ ਉਹਨਾਂ ਨੇ ਗੱਲ ਕੀਤੀ ਸੀ, ਇਹ ਥੋੜ੍ਹਾ ਜਿਹਾ ਸ਼ੇਅਰ ਮਾਰਕੀਟ ਨੂੰ ਰਾਹਤ ਮਿਲੀ ਹੈ, ਪਰ ਜੌਬ ਮਾਰਕੀਟ ਕੋਈ ਇੰਨੀ ਵਧੀਆ ਇਸ ਸਮੇਂ ਨਹੀਂ ਚੱਲ ਰਹੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਅੱਜ ਬੈਂਕ ਆਫ ਕੈਨੇਡਾ ਨੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਆਪਣਾ ਫੈਸਲਾ ਸੁਣਾਉਣਾ। ਸੋ ਇਹਦੇ ਵਿੱਚ ਕੋਈ ਸਪਸ਼ਟ ਤੌਰ ਤੇ ਨਹੀਂ ਕਿਹਾ ਜਾ ਸਕਦਾ ਕਿ ਉਹ ਇੱਕ ਕੁਆਟਰ ਘਟਾਉਣਗੇ ਜਾਂ ਨਹੀਂ ਘਟਾਉਣਗੇ। ਇਹ ਫਿਫਟੀ ਫਿਫਟੀ ਚਾਂਸ ਬਣੇ ਹੋਏ ਨੇ। ਜੋ ਮੈਂ ਹਾਲਾਤ ਦੱਸੇ ਨੇ ਉਹਨਾਂ ਹਾਲਾਤਾਂ ਦੇ ਮੁਤਾਬਕ ਇੱਕ ਕੁਆਟਰ ਘਟਾ ਵੀ ਸਕਦੇ ਨੇ, ਕਿਉਂਕਿ ਡਾਲਰ ਹੈ ਜੋ ਕੈਨੇਡੀਅਨ ਅਮਰੀਕਨ ਡਾਲਰ ਦੇ ਨਾਲ ਮਜ਼ਬੂਤ ਵੀ ਹੋਇਆ ਆ ਤੇ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੇ ਜੋ ਹਾਲਾਤ ਮੈਂ ਦੱਸੇ ਆ, ਮਹਿੰਗਾਈ ਥੋੜ੍ਹੀ ਘਟੀ ਹੈ, ਜੌਬ ਸੈਕਟਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈ। ਇਸ ਤਰੀਕੇ ਦੀ ਸੰਭਾਵਨਾ ਜ਼ਰੂਰ ਹੈ ਵੀ ਇੱਕ ਕੁਆਟਰ ਘਟਾ ਸਕਦੇ ਨੇ, ਪਰ ਪੰਜਾਹ ਪੰਜਾਹ ਦਾ ਅਨੁਪਾਤ ਦੱਸਿਆ ਜਾ ਰਿਹਾ ਜੋ ਇਕਨੋਮਿਕਸ ਵੰਡੇ ਹੋਏ ਨੇ। ਸੋ ਨੌ ਵੱਜ ਕੇ ਪੰਤਾਲੀ ਮਿੰਟ ਤੇ ਫੈਸਲਾ ਲੈਣਾ ਆ। ਸੋ ਦੇਖੋ ਵੀ ਕਿਸ ਤਰੀਕੇ ਦਾ ਫੈਸਲਾ ਬੈਂਕ ਆਫ ਕੈਨੇਡਾ ਅੱਜ ਲੈਂਦਾ।
ਜੀ। ਸੋ ਟੈਰਿਫ ਦੇ ਬਹੁਤ ਸਾਰੇ ਪ੍ਰਭਾਵ ਨੇ ਪ੍ਰਧਾਨ ਸਾਹਿਬ, ਇੰਟਰਸਟ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ, ਖਾਸ ਕਰਕੇ ਕੈਨੇਡਾ ਤੇ ਜ਼ਿਆਦਾ ਇਫੈਕਟ ਹੋ ਰਿਹਾ। ਔਰ ਇੱਕ ਨਾ ਪ੍ਰਧਾਨ ਸਾਹਿਬ, ਜਿੱਥੇ ਘਰਾਂ ਦੀ ਆਪਾਂ ਗੱਲ ਕਰਨ ਲੱਗੇ ਹਾਂ, ਵਿੱਚ ਕੁਛ ਕੁ ਨਿਊਜ਼ ਆ ਰਹੀਆਂ ਨੇ ਵੀ ਕਿਹਾ ਜਾ ਰਿਹਾ ਯੂਨੀਵਰਸਿਟੀ ਟੀਚਰਸ ਨੂੰ ਵੀ ਉਹ ਜੇ ਤਾਂ ਕੋਈ ਜ਼ਰੂਰੀ ਕੰਮ ਹੈਗਾ ਤਾਂ ਉਹ ਅਮਰੀਕਾ ਜਾਣ, ਨਹੀਂ ਤਾਂ ਉਹ ਗੁਰੇਜ਼ ਕਰਨ ਉੱਧਰ ਜਾਣ ਤੋਂ। ਤੇ ਦੂਸਰਾ ਹੈਗਾ ਇਹ ਵੀ ਸੁਣਨ ਚ ਆਇਆ ਵੀ ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ ਵੀਰ ਭੈਣ ਭਰਾਵਾਂ ਦੇ ਵੀਜ਼ਾਸ ਵੀ ਜਿਹੜੇ ਆ ਜੀ ਉੱਥੇ ਜਾ ਕੇ ਬਾਰਡਰ ਤੇ ਜਿਹੜੇ ਕੈਂਸਲ ਹੋ ਰਹੇ ਨੇ। ਸੋ ਇਹ ਇਹ ਥੋੜ੍ਹੀ ਬਹੁਤੀ ਕੋਈ ਅਪਡੇਟ ਹੈ, ਬਾਕੀ ਦੇਖਦੇ ਹਾਂ ਕਿੰਨਾ ਪੁਖਤਾ ਹੈ, ਪਰ ਘਰਾਂ ਦੀ ਵਿਕਰੀ ਕਹਿੰਦੇ ਜ਼ਰੂਰ ਘਟੀ ਹੈ ਜੀ ਇਸ ਟੈਰਿਫ ਦੇ ਕਾਰਨ।
ਦੇਖੋ, ਇਹਦੇ ਵਿੱਚ ਭਿੰਦਰ ਜੀ ਇਹ ਆ ਕਿ ਜੋ ਇੰਟਰਨੈਸ਼ਨਲ ਸਟੂਡੈਂਟਸ ਅਮਰੀਕਾ ਦੇ ਵਿੱਚ ਪੜ੍ਹਨ ਆਏ ਨੇ ਪਿਛਲੇ ਸਮੇਂ ਦੌਰਾਨ, ਸੋ ਉਹਨਾਂ ਦੇ ਕੁਛ ਇਸ ਤਰੀਕੇ ਦੇ ਇਸ਼ੂਸ ਆਏ ਨੇ ਉਹਨਾਂ ਦੇ ਵੀਜ਼ਾ ਨੂੰ ਲੈ ਕੇ ਕਿ ਵੀਜ਼ਾ ਕੁਝ ਸਟੂਡੈਂਟਸ ਦੇ ਜੋ ਨੇ ਰੱਦ ਕੀਤੇ ਗਏ ਨੇ, ਕੈਂਸਲ ਕੀਤੇ ਗਏ ਨੇ। ਬਾਕੀ ਜੋ ਬਹੁਤ ਸਾਰੇ ਇੱਥੋਂ ਸਾਨੂੰ ਪਤਾ ਕਿ ਲੋਕ ਟਰੈਵਲ ਕਰਨ ਲਈ ਅਮਰੀਕਾ ਜਾਂਦੇ ਰਹਿੰਦੇ ਨੇ, ਕਿਉਂਕਿ ਅਮਰੀਕਾ ਤੇ ਕੈਨੇਡਾ ਦੇ ਵਿੱਚ ਇਸ ਤਰੀਕੇ ਦਾ ਰਿਵਾਜ ਰਿਹਾ ਆ ਕਿ ਲੋਕ ਇੱਕ ਦੂਜੇ ਪਾਸੇ ਜਾਂਦੇ ਰਹਿੰਦੇ ਨੇ ਛੁੱਟੀਆਂ ਬਿਤਾਉਣ ਲਈ। ਤੇ ਜਿਹੜੇ ਲੋਕ ਬਾਰਡਰ ਦੇ ਨਾਲ ਨਾਲ ਰਹਿੰਦੇ ਨੇ ਕੈਨੇਡਾ ਵਾਲੇ, ਉਹ ਅਮਰੀਕਾ ਦੇ ਵਿੱਚ ਗਰੋਸਰੀ ਜਾਂ ਗੱਡੀਆਂ 'ਚ ਤੇਲ ਪਵਾਉਣ ਲਈ ਵੀ ਉੱਧਰ ਜਾਂਦੇ ਰਹੇ ਨੇ ਕਿਉਂਕਿ ਥੋੜ੍ਹਾ ਜਿਹਾ ਇਸ ਉੱਥੋਂ ਰਾਹਤ, ਟੈਕਸ ਵਗੈਰਾ ਘੱਟ ਹੁੰਦੇ ਨੇ।
ਜੀ,
ਸੋ ਇਸ ਤਰੀਕੇ ਦਾ ਰੁਝਾਨ ਰਿਹਾ। ਸੋ ਇਸ ਤਰੀਕੇ ਦੀਆਂ ਵੀ ਖਬਰਾਂ ਬਹੁਤ ਆ ਰਹੀਆਂ ਨੇ ਕਿ ਅਮਰੀਕਾ ਦੇ ਵਿੱਚ ਜੋ ਬਾਰਡਰ ਨਾਲ ਲੱਗਦੇ ਬਹੁਤ ਸਾਰੇ ਸ਼ਹਿਰ ਨੇ ਜੋ ਟੋਟਲੀ ਕੈਨੇਡਾ ਦੇ ਉੱਪਰ ਡਿਪੈਂਡ ਸੀਗੇ, ਸੋ ਉਹਨਾਂ ਦਾ ਕੰਮਕਾਜ ਵੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ। ਸੋ ਉਹਨਾਂ ਨੂੰ ਬੜਾ ਨੁਕਸਾਨ ਝੱਲਣਾ ਪੈ ਰਿਹਾ। ਬਹੁਤ ਸਾਰੀਆਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ। ਇਹ ਹੋ ਸਕਦਾ, ਪੋਸੀਬਿਲਿਟੀ ਹੋ ਸਕਦੀ ਆ ਕਿ ਜੋ ਟਰੱਕ ਡਰਾਈਵਰ ਜਿਨ੍ਹਾਂ ਨੇ ਬੀ ਵਨ ਬੀ ਟੂ ਵੀਜ਼ੇ ਲਏ ਹੋਏ ਨੇ ਅਮਰੀਕਾ ਜਾਣ ਲਈ, ਇੱਥੋਂ ਉਹਨਾਂ ਵੀਜ਼ਿਆਂ ਦੇ ਉੱਪਰ ਅਮਰੀਕਾ ਜਾ ਰਹੇ ਨੇ, ਹੋ ਸਕਦਾ ਪਹਿਲੀ ਵਾਰ ਵੀ ਜਦੋਂ ਡੋਨਲਡ ਟਰੰਪ ਸਾਹਿਬ ਰਾਸ਼ਟਰਪਤੀ ਬਣੇ ਸੀ, ਇਸ ਤਰੀਕੇ ਨਾਲ ਇਹ ਵੀਜ਼ੇ ਕੈਂਸਲ ਕੀਤੇ ਗਏ ਸੀਗੇ।
ਜੀ।
ਸੋ ਜਿਹਦਾ ਅਗਰ ਵੀਜ਼ਾ ਕੈਂਸਲ ਹੋਇਆ ਆ ਕੇ ਦੱਸ ਸਕਦਾ, ਇਹਦੀ ਪੋਸੀਬਿਲਿਟੀ ਹੋ ਸਕਦੀ ਆ, ਬਹੁਤੀ ਜ਼ਿਆਦਾ ਡਿਟੇਲ ਨਹੀਂ ਹੈ ਹਾਲੇ ਤੱਕ।
ਜੀ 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 ਜੀ।
ਪਰ ਜੇਕਰ ਘਰਾਂ ਦੀ ਮਾਰਕੀਟ ਦੀ ਗੱਲ ਕਰੀਏ ਤੇ ਜੋ ਇਹਦੇ ਵਿੱਚ ਟੈਰਿਫ ਦਾ ਪ੍ਰਭਾਵ ਹੈ, ਉਹ ਸਪਸ਼ਟ ਤੌਰ ਤੇ ਦਿਸ ਰਿਹਾ। ਸੋ ਇਹ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਨੇ ਇਹ ਗੱਲ ਕਲੀਅਰ ਕੀਤੀ ਹੈ, ਕਹਿੰਦੇ ਕਿ ਜੋ ਇਹ ਟੈਰਿਫ ਵਾਰ ਚੱਲ ਰਹੀ ਹੈ ਨਾ, ਸੋ ਇਹਦਾ ਕਹਿੰਦੇ ਕੈਨੇਡੀਅਨ ਰੀਅਲ ਸਟੇਟ ਮਾਰਕੀਟ ਦੇ ਉੱਪਰ ਨਾ ਪੱਖੀ ਪ੍ਰਭਾਵ ਪਿਆ, ਮਾੜਾ ਪ੍ਰਭਾਵ ਪਿਆ ਆ। ਸੋ ਇਹਦੇ ਨਾਲ ਮਾਰਚ ਮਹੀਨੇ ਦੇ ਵਿੱਚ ਇਹ ਸਾਰੇ ਕੈਨੇਡਾ ਭਰ ਦੇ ਵਿੱਚ ਜੇਕਰ ਅਸੀਂ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ ਜਾਂ ਪਿਛਲੇ ਮਹੀਨਿਆਂ ਨਾਲ ਕੰਪੈਰੀਜ਼ਨ ਕਰੀਏ, ਸੋ ਰੀਅਲ ਸਟੇਟ ਦੀ ਵਿਕਰੀ ਦੇ ਵਿੱਚ ਕਮੀ ਆਈ ਹੈ। ਸੋ ਇਹ ਕਹਿ ਰਹੇ ਨੇ ਕਿ ਨੌ ਪੁਆਇੰਟ ਤਿੰਨ ਪਰਸੈਂਟ ਦੀ ਕਮੀ ਮਾਰਚ ਮਹੀਨੇ ਘਰਾਂ ਦੀ ਵਿਕਰੀ ਦੇ ਵਿੱਚ ਆਈ ਹੈ, ਜੇਕਰ ਵੀਹ ਸੌ ਚੌਵੀ ਦੀ ਮਾਰਚ ਦੇ ਨਾਲ ਕੰਪੈਰੀਜ਼ਨ ਕੀਤੀ ਜਾਵੇ। ਸੋ ਇਹਦੇ ਵਿੱਚ ਇਹ ਕਹਿੰਦੇ ਕਿ ਚਾਰ ਪੁਆਇੰਟ ਅੱਠ ਦੀ ਕਮੀ ਆਈ ਹੈ ਜੇ ਮਾਰਚ ਤੋਂ ਪਹਿਲਾਂ ਫਰਵਰੀ ਮਹੀਨੇ ਦੇ ਨਾਲ ਕੰਪੈਰੀਜ਼ਨ ਕੀਤੀ ਜਾਵੇ, ਤੇ ਨਾਲ ਜੇ ਨਵੰਬਰ ਵੀਹ ਸੌ ਚੌਵੀ ਨਾਲ ਕੰਪੈਰੀਜ਼ਨ ਕੀਤੀ ਜਾਵੇ, ਚਾਰ ਕੁ ਮਹੀਨੇ ਪਹਿਲਾਂ ਦੇ ਨਾਲ, ਤਾਂ ਕਹਿੰਦੇ ਕਿ ਵੀਹ ਪਰਸੈਂਟ ਘਰ ਘੱਟ ਵਿਕੇ ਨੇ ਇਸ ਮਹੀਨੇ ਦੇ ਵਿੱਚ। ਤੇ ਓਵਰਆਲ ਇਹ ਕਹਿ ਰਹੇ ਨੇ ਕਿ ਜੋ ਐਵਰੇਜ ਹੋਮ ਪ੍ਰਾਈਸ ਹੈ ਵੀਹ ਸੌ ਪੱਚੀ ਮਾਰਚ ਦਾ, ਉਹ ਕਹਿੰਦੇ ਆ ਕਿ ਮਾਰਚ ਵੀਹ ਸੌ ਚੌਵੀ ਨਾਲੋਂ ਤਿੰਨ ਪੁਆਇੰਟ ਸੱਤ ਪਰਸੈਂਟ ਘੱਟ ਹੈ। ਸੋ ਇਹ ਵਿਕਰੀ ਵੀ ਘਟੀ ਹੈ, ਐਵਰੇਜ ਜਿਹੜਾ ਸੈਲਿੰਗ ਪ੍ਰਾਈਸ ਹੈ ਉਹ ਵੀ ਘਟਿਆ, ਕਿਉਂਕਿ ਇਹ ਇਕੱਲੇ ਜੀ ਟੀ ਏ ਦੀ ਮੈਂ ਗੱਲ ਨਹੀਂ ਕਰ ਰਿਹਾ, ਸਾਰੇ ਕੈਨੇਡਾ ਦੀ ਗੱਲ ਕਰ ਰਿਹਾ, ਕਿਉਂਕਿ ਇੱਥੇ ਕੁਛ ਦਿਨ ਪਹਿਲਾਂ ਜੀਟੀਏ ਬਾਰੇ ਦੱਸਿਆ ਸੀ ਵੀ ਜੀਟੀਏ ਦੇ ਵਿੱਚ ਕਿਸ ਤਰੀਕੇ ਦੀ ਰਿਪੋਰਟਾਂ ਆਈਆਂ ਨੇ। ਇਹ ਪੂਰੇ ਕੈਨੇਡਾ ਦੀ ਰਿਪੋਰਟ ਹੈ ਜਿਹਦੇ ਵਿੱਚ ਦੱਸਿਆ ਗਿਆ ਕਿ ਘਰਾਂ ਦੀ ਵਿਕਰੀ ਵੀ ਘਟੀ ਹੈ, ਘਰਾਂ ਦੇ ਜਿਹੜੇ ਪ੍ਰਾਈਸ ਨੇ ਉਹ ਵੀ ਘਟੇ ਨੇ। ਸੋ ਅੱਜ ਜੇ ਬੈਂਕ ਆਫ ਕੈਨੇਡਾ ਮੰਨ ਲਓ ਕੁਆਟਰ ਘਟਾ ਵੀ ਦਿੰਦਾ, ਸੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉਹਦੇ ਨਾਲ ਕੋਈ ਫਰਕ ਪੈਣ ਵਾਲਾ ਨਹੀਂ ਆ।
ਜੀ ਜੀ।
ਸੋ ਜੌਬਸ ਜਿਹੜੀਆਂ ਨੇ, ਜੌਬਸ ਇਸ ਸਮੇਂ ਬੜੀ ਮੁਸ਼ਕਲ ਮਿਲ ਰਹੀਆਂ ਨੇ, ਕਿਉਂਕਿ ਜੀਟੀਏ ਦੇ ਵਿੱਚ ਜਾਂ ਅਸੀਂ ਆਪਣੇ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ ਤਾਂ ਵੱਡੀ ਤਾਦਾਦ ਦੇ ਵਿੱਚ ਟਰੱਕਿੰਗ ਇੰਡਸਟਰੀ ਦੇ ਉੱਪਰ ਨਿਰਭਰ ਹੈ। ਸੋ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤੀਆਂ ਜ਼ਿਆਦਾ ਚੰਗੀਆਂ ਖਬਰਾਂ ਇਸ ਸਮੇਂ ਨਹੀਂ ਆ। ਸੋ ਲੱਗ ਨਹੀਂ ਰਿਹਾ ਕਿ ਆਉਣ ਵਾਲੇ ਸਮੇਂ ਦੌਰਾਨ ਘਰਾਂ ਦੀ ਮਾਰਕੀਟ ਨੂੰ ਕੋਈ ਬਹੁਤ ਜ਼ਿਆਦਾ ਹੁੰਗਾਰਾ ਮਿਲਣ ਵਾਲਾ। ਸੋ ਬਾਕੀ ਇਹ ਸਮੇਂ ਦੇ ਮੁਤਾਬਕ ਆਉਣ ਜੋ ਵੀ ਹੋਵੇਗਾ ਅਸੀਂ ਅਪਡੇਟ ਕਰਦੇ ਰਵਾਂਗੇ। ਸੋ ਓਵਰਆਲ ਇਹ ਘਰਾਂ ਦੀ ਮਾਰਕੀਟ ਦਾ ਜੋ ਸਿਨੈਰੀਓ ਆ ਕੈਨੇਡਾ ਦੇ ਵਿੱਚ ਇਸ ਸਮੇਂ ਕੋਈ ਬਹੁਤਾ ਵਧੀਆ ਨਹੀਂ ਚੱਲ ਰਿਹਾ ਜੀ।
ਜੀ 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 ਪ੍ਰਧਾਨ ਸਾਹਿਬ, ਤੇ ਕੋਈ ਹੋਰ ਅਪਡੇਟ ਕਰਨੀ ਹੋਵੇ ਫਿਰ ਤੁਹਾਡੇ ਕੋਲ ਜਾ ਚਾਹਾਂਗੇ ਜੀ ਆਪਾਂ ਜੀ।
ਸੋ ਇੱਕ ਪਿੰਦਰ ਜੀ, ਇੱਕ ਵੀਡੀਓ ਜੋ ਮੈਂ ਵੀ ਸ਼ੇਅਰ ਕੀਤੀ ਸੀ ਜੋ ਬਰੈਂਪਟਨ ਦੇ ਵਿੱਚ ਜੋ ਫੋਰ ਟੈਨ ਸਟੀਲ ਦੇ ਉੱਪਰ ਕੋਸਟਕੋ ਦਾ ਸਟੋਰ ਹੈ, ਸੋ ਉੱਥੇ ਚੋਰੀ ਜੋ ਹੋਈ ਹੈ, ਜੋ ਉੱਥੇ ਗਹਿਣੇ ਜੋ ਲੁੱਟੇ ਗਏ ਨੇ, ਸੋ ਵੀ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਚੱਲ ਰਹੀ ਹੈ।
ਜੀ ਜੀ।
ਸੋ ਇਹ ਜਿਸ ਢੰਗ ਨਾਲ ਹੁਣ ਇਹ ਦੇਖੋ ਅੱਗੇ ਲੋਕਾਂ ਦੇ ਘਰ ਛੋਟੇ ਜਿਹੜੇ ਸੁਨਿਆਰੇ ਆ ਉਹ ਵੀ ਲੁੱਟੇ ਗਏ ਲੋਕਾਂ ਦੇ ਘਰ, ਹੁਣ ਇਹ ਵੱਡੇ ਸਟੋਰਾਂ ਤੇ ਇਸ ਤਰੀਕੇ ਨਾਲ ਜੋ ਸ਼ਰੇਆਮ ਇਸ ਤਰੀਕੇ ਦੀਆਂ ਘਟਨਾਵਾਂ ਹੋ ਰਹੀਆਂ ਨੇ। ਸੋ ਲਾਅ ਐਂਡ ਆਰਡਰ ਨੂੰ ਲੈ ਕੇ ਇਹ ਲੋਕ ਥੋੜ੍ਹੇ ਜਿਹੇ ਗੰਭੀਰ ਜ਼ਰੂਰ ਵਿਚਾਰ ਵਟਾਂਦਰਾ ਕਰ ਰਹੇ ਨੇ, ਇਹ ਬੇਚੈਨੀ ਜ਼ਰੂਰ ਹੈ। ਤਾਂ ਉਮੀਦ ਹੈ ਕਿ ਇਹ ਸਾਰੀਆਂ ਰਾਜਨੀਤਿਕ ਪਾਰਟੀਆਂ, ਪ੍ਰੋਵਿੰਸ਼ੀਅਲ ਪਾਰਟੀ ਜਿਹੜੇ ਦਲ ਨੇ, ਮਿਊਨਿਸਪਲ ਸਰਕਾਰਾਂ ਨੇ ਰਲ ਮਿਲ ਕੇ, ਜਿਵੇਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਇੱਕ ਦੂਜੇ ਦੇ ਉੱਪਰ ਦੋਸ਼ ਨਾ ਦਿਓ, ਇਹ ਰਲ ਮਿਲ ਕੇ ਮਸਲਾ ਹੱਲ ਹੋਣਾ, ਕਿਉਂਕਿ ਫੈਡਰਲ ਨੇ ਜੋ ਕ੍ਰਿਮੀਨਲ ਲਾਅ ਨੇ ਉਹ ਤਬਦੀਲ ਕਰ ਸਕਦੇ ਨੇ, ਉਹਨੂੰ ਇੰਪਲੀਮੈਂਟ ਕਰਨੇ ਦਾ ਕੰਮ ਜਾਂ ਇਹ ਜੋ ਥੱਲੇ ਪੁਲਿਸ ਦਾ ਪ੍ਰਬੰਧ ਕਰਨ ਦਾ ਕੰਮ ਉਹ ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਸਰਕਾਰਾਂ ਦਾ ਆ। ਸੋ ਰਲ ਮਿਲ ਕੇ ਕਰਨ ਤਾਂ ਇਹ ਜੋ ਮਾਹੌਲ ਬਣਿਆ ਹੋਇਆ, ਸ਼ਾਇਦ ਇਹ ਮਾਹੌਲ ਦੇ ਵਿੱਚੋਂ ਕੈਨੇਡੀਅਨਸ ਲੋਕ ਆਉਣ ਵਾਲੇ ਸਮੇਂ ਦੌਰਾਨ ਨਿਕਲ ਸਕਣ, ਕਿਉਂਕਿ ਜਦੋਂ ਫਿਰ ਇਕਨੋਮੀ ਇਹ ਮਾੜੇ ਹਾਲਾਤਾਂ ਵੱਲ ਜਾਂਦੀ ਹੈ ਸੋ ਇਸ ਤਰੀਕੇ ਦੀ ਘਟਨਾਵਾਂ ਦੇ ਵਿੱਚ ਫਿਰ ਜ਼ਿਆਦਾ ਵਾਧਾ ਹੁੰਦਾ। ਸੋ ਉਮੀਦ ਕਰਦੇ ਹਾਂ ਵੀ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੌਰਾਨ ਇਹਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਤੁਹਾਡੀ ਅਪਡੇਟ ਦੇ ਲਈ। ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।